ਨਾ ਹੀ ਚਿਕਨ ਤੇ ਨਾ ਹੀ ਆਂਡੇ ਵੇਚ ਕੇ। ਇਹਨਾਂ ਤੋਂ ਬਿਨਾਂ ਵੀ ਇੱਕ ਹੋਰ ਤਰੀਕਾ ਹੈਗਾ ਆ murgi farm ਤੋਂ ਕਮਾਈ ਦਾ, ਜਿਹਦੇ ਨਾਲ ਤੁਸੀਂ ਇੱਕ ਦਿਨ ਦੇ ਵਿੱਚ ਹਜ਼ਾਰ, ਦੋ ਹਜ਼ਾਰ, ਤਿੰਨ ਹਜ਼ਾਰ, ਚਾਰ ਹਜ਼ਾਰ, ਪੰਜ ਹਜ਼ਾਰ ਜਾਂ ਇਸ ਤੋਂ ਵੀ ਜ਼ਿਆਦਾ murgi farm ਤੋਂ ਕਮਾਈ ਆ ਜਿਹੜੀ ਕਰ ਸਕਦੇ ਆ। ਉਹ ਤਰੀਕਾ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਦੱਸਾਂਗੇ। ਤੇ ਇਹ ਜਿਹੜੀਆਂ ਗੱਲਾਂ ਨੇ ਨਾ, ਇਹ ਤੁਹਾਨੂੰ ਸ਼ਾਇਦ ਹੀ ਕੋਈ ਦੱਸੂਗਾ। ਤੁਹਾਨੂੰ ਰੈਗੂਲਰ ਜਿਹੜੀਆਂ ਵੀਡੀਓਜ਼ ਲੋਕ ਪਾਉਂਦੇ ਨੇ, ਉਹਨਾਂ ਵਿੱਚ ਸਿਰਫ ਇਹ ਦੱਸਣਗੇ ਕਿ ਇਹਨਾਂ ਨੂੰ ਅਸੀਂ ਕੀ ਪਾਇਆ ਅੱਜ, ਕੀ ਕੀਤਾ, ਅਸੀਂ ਫਾਰਮ ਦੀ ਕਿਵੇਂ ਸਫਾਈ ਕੀਤੀ ਆ। ਪਰ ਇਹ ਜਿਹੜੀ ਕਮਾਈ ਦੀ ਜਾਣਕਾਰੀ ਹੈ ਨਾ, ਇਹ ਤੁਹਾਨੂੰ ਕੋਈ ਨਹੀਂ ਦੇਵੇਗਾ ਸਹੀ ਢੰਗ ਦੇ ਨਾਲ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਕੋਈ ਨਹੀਂ ਚਾਹੁੰਦਾ ਹੈਗਾ ਕਿ ਮੇਰੇ ਬਰਾਬਰ ਕੋਈ ਖੜ੍ਹੇ। ਸੋ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਤੇ ਵਧੀਆ ਵਧੀਆ ਜਿਹੜੇ ਕਮੈਂਟ ਨੇ ਉਹ ਵੀ ਕਰ ਦਿਆ ਕਰੋ, ਤਾਂ ਕਿ ਮੈਂ ਤੁਹਾਡੇ ਲਈ ਜਿਹੜੀ ਹੋਰ ਜਾਣਕਾਰੀ ਆ ਉਹ ਵਧੀਆ ਤਰੀਕੇ ਦੇ ਨਾਲ ਇੱਥੇ ਪੇਸ਼ ਕਰਾਂ, ਕਿਉਂਕਿ ਤੁਹਾਡੇ ਕਮੈਂਟਾਂ ਦੇ ਨਾਲ ਤੇ ਸਬਸਕ੍ਰਾਈਬ ਦੇ ਨਾਲ ਜਿਹੜਾ ਹੌਸਲਾ ਆ ਵੱਧਦਾ ਆ ਕਿ ਹਾਂ ਬਈ ਸਾਹਮਣੇ ਵਾਲੇ ਜਿਹੜੇ ਦਰਸ਼ਕ ਦੇਖ ਰਹੇ ਨੇ, ਮੈਂਬਰ ਦੇਖ ਰਹੇ ਨੇ, ਉਹਨਾਂ ਨੂੰ ਵੀਡੀਓਜ਼ ਵਧੀਆ ਲੱਗਦੀਆਂ ਨੇ, ਉਹਨਾਂ ਨੂੰ ਜਾਣਕਾਰੀ ਵਧੀਆ ਲੱਗਦੀ ਆ, ਜਾਣਕਾਰੀ ਉਹਨਾਂ ਦੇ ਕੰਮ ਦੀ ਆ। ਨਹੀਂ ਤੇ ਫਿਰ ਜੇਕਰ ਜਾਣਕਾਰੀ ਨਹੀਂ ਵਧੀਆ ਲੱਗਦੀ, ਤੁਸੀਂ ਚੈਨਲ ਨੂੰ ਨਾ ਸਬਸਕ੍ਰਾਈਬ ਕਰੋ ਤੇ ਆਪਾਂ ਵੀ ਹੋਰ ਥੋੜ੍ਹੇ ਦਿਨਾਂ ਦੇ ਵਿੱਚ ਜਿਹੜਾ ਚੈਨਲ ਆ ਉਹ ਬੰਦ ਕਰ ਦੇਵਾਂਗੇ। ਪਰ ਜੇਕਰ ਤੁਹਾਨੂੰ ਜਾਣਕਾਰੀ ਵਧੀਆ ਲੱਗਦੀ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਹੁਣ ਆਪਾਂ ਅੱਜ ਗੱਲ ਕਰਨ ਲੱਗੇ ਆ ਵੀ ਜਿਹੜਾ ਇਹ murgi farm ਦਾ ਕੰਮ ਆ, ਇਹਦੇ ਤੋਂ ਹੋਰ ਕਿਹੜੇ ਤਰੀਕੇ ਦੇ ਨਾਲ ਕਮਾਈ ਕੀਤੀ ਜਾ ਸਕਦੀ ਆ। ਦੇਖੋ, ਇੱਕ ਤਾਂ ਹੈਗਾ ਆ ਵੀ ਆਂਡੇ ਸੇਲ ਕਰਕੇ, ਹੈ ਨਾ, ਉਹ ਤਾਂ ਸਾਰਿਆਂ ਨੂੰ ਪਤਾ ਆ। ਤੇ ਜਿਹੜਾ ਦੂਜਾ ਤਰੀਕਾ ਆ ਉਹ ਹੈਗਾ ਆ ਵੀ ਜਿਹੜੇ ਮੁਰਗੀਆਂ ਹੋਈਆਂ ਜਾਂ ਮੁਰਗੇ ਹੋਏ ਉਹ ਚਿਕਨ ਵਾਲਿਆਂ ਨੂੰ ਸੇਲ ਕਰ ਦਿੰਦੇ ਨੇ, ਠੀਕ ਆ, ਤੇ ਉਹ ਤਰੀਕਾ ਹੋ ਗਿਆ। ਤੇ ਇਸ ਤੋਂ ਬਿਨਾਂ ਜਿਹੜਾ ਤੀਜਾ ਤਰੀਕਾ ਆ murgi farm ਤੋਂ ਕਮਾਈ ਦਾ, ਉਹ ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਆ ਵੀ ਉਹ ਕੀ ਆ। ਦੇਖੋ, ਹੁਣ ਫਰਵਰੀ ਆ, ਫਰਵਰੀ ਮਹੀਨਾ ਚੱਲ ਰਿਹਾ ਆ, ਮਾਰਚ ਦੇ ਐਂਡ ਤੇ ਅਪ੍ਰੈਲ ਦੇ ਵਿੱਚ ਮੈਂ ਤੁਹਾਨੂੰ ਕਿਹਾ ਵੀ ਤੁਸੀਂ ਜਿਹੜੇ ਚੂਚੇ ਨੇ ਉਹ ਲੈ ਕੇ ਵਧੀਆ ਨਸਲ ਦੇ ਪਾਲ ਕੇ ਜਿਹੜੀ ਆਉਣ ਵਾਲੇ ਪੰਜ ਮਹੀਨਿਆਂ ਦੇ ਵਿੱਚ, ਮਤਲਬ ਕਿ ਚੜ੍ਹਦੇ ਸਿਆਲ ਤੁਸੀਂ ਇਹਨਾਂ ਤੋਂ ਕਮਾਈ ਹੈ ਜਿਹੜੀ ਕਰ ਸਕਦੇ ਆ, ਠੀਕ ਆ। ਇਸ ਦੇ ਨਾਲ ਹੀ ਇੱਕ ਹੋਰ ਤਰੀਕੇ ਨਾਲ ਵੀ ਤੁਸੀਂ ਕਮਾਈ ਕਰ ਸਕਦੇ ਆ। ਤੁਸੀਂ ਇਹਨਾਂ ਦਿਨਾਂ ਦੇ ਵਿੱਚ ਮਾਰਚ ਅਪ੍ਰੈਲ ਦੇ ਵਿੱਚ ਜਿਹੜੇ ਚੂਚੇ ਨੇ ਉਹ ਖਰੀਦ ਲਵੋ। ਜੇਕਰ ਤੁਸੀਂ ਸੌ ਚੂਚਾ ਰੱਖਣਾ ਆ, ਤੁਸੀਂ ਸੌ ਚੂਚਾ ਰੱਖਣਾ ਹੈ ਤਾਂ ਤੁਸੀਂ ਡੇਢ ਸੌ ਚੂਚਾ ਖਰੀਦ ਲਓ, ਠੀਕ ਆ। ਸੌ ਚੂਚੇ ਦਾ ਤੁਸੀਂ ਟਾਰਗੇਟ ਰੱਖਿਆ ਆ ਆਪਣੀ ਕਮਾਈ ਦੇ ਲਈ ਵੀ ਅਸੀਂ ਆਂਡੇ ਸੇਲ ਕਰਨੇ ਆ, ਪਰ ਤੁਸੀਂ ਖਰੀਦੋ ਇੱਕ ਸੌ ਪੰਜਾਹ ਚੂਚੇ। ਉਹਨਾਂ ਦੇ ਵਿੱਚੋਂ ਕੀ ਆ, ਤੁਸੀਂ ਪਾਲ ਲਏ ਵਧੀਆ ਤਰੀਕੇ ਦੇ ਨਾਲ, ਉਹਨਾਂ ਨੂੰ ਪਾਲ ਲਿਆ, ਠੀਕ ਆ। ਜੇ ਵਿੱਚੋਂ ਦਸ ਮਰ ਵੀ ਗਏ ਅਤੇ ਤੁਹਾਡੇ ਕੋਲ ਰਹਿ ਗਏ ਇੱਕ ਸੌ ਚਾਲੀ, ਅਤੇ ਇੱਕ ਸੌ ਚਾਲੀ ਆ ਜਿਹੜੇ ਉਹ ਪਲ ਗਏ ਵਧੀਆ ਤਰੀਕੇ ਦੇ ਨਾਲ, ਜਿਹੜੀ ਮੁਰਗੀ ਆ ਉਹ ਤਿਆਰ ਹੋ ਗਈ, ਠੀਕ ਆ। ਚੜ੍ਹਦੇ ਸਿਆਲ ਸਰਦੀਆਂ ਦੇ ਵਿੱਚ ਜਦੋਂ ਮੁਰਗੀ ਆਂਡੇ 'ਤੇ ਆ ਗਈ, ਤੁਸੀਂ ਜਿਹੜੀਆਂ ਉੱਪਰਲੀਆਂ ਚਾਲੀ ਮੁਰਗੀਆਂ ਨੇ ਉਹ ਸੇਲ ਕਰ ਸਕਦੇ ਆ। ਤੁਹਾਡੇ ਕੋਲ ਜਗ੍ਹਾ ਘੱਟ ਆ, ਤੁਸੀਂ ਸਿਰਫ ਸੌ ਹੀ ਰੱਖ ਸਕਦੇ ਆ, ਅਤੇ ਜਿਹੜੀਆਂ ਚਾਲੀ ਉੱਪਰ ਦੀਆਂ ਮੁਰਗੀਆਂ ਆ ਉਹ ਤੁਸੀਂ ਸੇਲ ਕਰ ਦਿਓ। ਉਹਨਾਂ ਦਿਨਾਂ ਦੇ ਵਿੱਚ ਜਦੋਂ ਮੁਰਗੀ ਆਂਡੇ 'ਤੇ ਆ ਗਈ ਜਾਂ ਹਜੇ ਨਹੀਂ ਆਉਣੀ ਹੈਗੀ, ਸੋਰੀ, ਜਾਂ ਮਤਲਬ ਹਜੇ ਆਉਣ ਲਈ ਤਿਆਰ ਆ, ਅਤੇ ਜਿਹੜੀ ਮੁਰਗੀ ਆ, ਇੱਕ ਮੁਰਗੀ ਆ ਜਿਹੜੀ ਚਾਰ ਸੌ ਦੀ, ਸਾਢੇ ਚਾਰ ਸੌ ਦੀ ਜਾਂ ਸਾਢੇ ਤਿੰਨ ਸੌ ਦੀ ਇੱਦਾਂ ਸੇਲ ਹੋ ਜਾਂਦੀ ਆ, ਠੀਕ ਆ। ਅਤੇ ਜੇ ਮੁਰਗੀ ਤੁਹਾਡੀ ਆਂਡੇ 'ਤੇ ਆ ਗਈ ਆ, ਆਂਡੇ ਦੇਣ ਲੱਗ ਪਈ ਆ, ਤਾਂ ਫਿਰ ਜਿਹੜੀ ਮੁਰਗੀ ਆ ਪੰਜ ਸਾਢੇ ਪੰਜ ਸੌ ਤੋਂ ਘੱਟ ਨਹੀਂ ਵਿਕਦੀ ਹੈਗੀ ਉਹਨਾਂ ਦਿਨਾਂ ਦੇ ਵਿੱਚ। ਸਤੰਬਰ, ਅਕਤੂਬਰ, ਨਵੰਬਰ ਅਤੇ ਦਸੰਬਰ, ਇਹਨਾਂ ਦਿਨਾਂ ਦੇ ਵਿੱਚ ਜਿਹੜਾ ਮੁਰਗੀ ਦਾ ਰੇਟ ਆ ਇਹ ਬਹੁਤ ਜ਼ਿਆਦਾ ਉੱਪਰ ਜਾਂਦਾ ਆ। ਕਿਉਂ? ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਜਿਹੜੀ ਆਂਡੇ ਦੀ ਡਿਮਾਂਡ ਆ ਉਹ ਬਹੁਤ ਜ਼ਿਆਦਾ ਹੁੰਦੀ ਆ ਅਤੇ ਮੁਰਗੀਆਂ ਜਿਹੜੀਆਂ ਬਹੁਤ ਘੱਟ ਮਿਲਦੀਆਂ ਨੇ। ਤੁਸੀਂ ਉਹਨਾਂ ਦਿਨਾਂ ਦੇ ਵਿੱਚ ਸੇਲ ਕਰਕੇ ਮੁਰਗੀਆਂ, ਮੰਨ ਲਓ ਤੁਹਾਡੇ ਕੋਲ ਚਾਲੀ ਮੁਰਗੀਆਂ ਤੁਸੀਂ ਵਾਧੂ ਪਾਈਆਂ ਸੀਗੀਆਂ, ਠੀਕ ਆ, ਅਤੇ ਚਾਲੀ ਮੁਰਗੀਆਂ ਤੁਸੀਂ ਸੇਲ ਕਰਦੇ ਆ, ਇੱਕ ਮੁਰਗੀ ਤੁਹਾਡੀ ਪੰਜ ਸੌ ਦੀ ਚੱਲ ਜਾਣੀ ਆ ਜੇ ਆਂਡੇ ਦੇਣ ਲੱਗ ਪਈ ਆ ਤਾਂ, ਠੀਕ ਆ। ਪੰਜ ਸੌ ਦੀ ਮੰਨ ਕੇ ਚੱਲੋ, ਜੇ ਚਾਰ ਮੁਰਗੀਆਂ ਵਿਕ ਗਈਆਂ ਤੁਹਾਡੀਆਂ ਅਤੇ ਇੱਕ ਦਿਨ ਦੇ ਵਿੱਚ ਤੁਸੀਂ ਦੋ ਹਜ਼ਾਰ ਰੁਪਈਆ ਕਮਾ ਲਿਆ। ਹੁਣ ਤੁਸੀਂ ਸੋਚਦੇ ਹੋਣੇ ਆ ਕਿ ਸਾਡੇ ਤੋਂ ਮੁਰਗੀਆਂ ਲਊਗਾ ਕੌਣ? ਬਹੁਤ ਹੁੰਦੇ ਨੇ ਉਹਨਾਂ ਦਿਨਾਂ ਦੇ ਵਿੱਚ ਕਈ ਇਹੋ ਜਿਹੇ ਇਨਸਾਨ ਵੀ ਹੁੰਦੇ ਨੇ ਜਿਹੜੇ ਸਿਰਫ ਸਰਦੀਆਂ ਦੇ ਪੰਜ ਛੇ ਮਹੀਨੇ ਹੀ ਮੁਰਗੀਆਂ ਨੂੰ ਰੱਖਦੇ ਨੇ, ਕਿਉਂਕਿ ਉਹਨਾਂ ਨੂੰ ਆਪਣੇ ਘਰ ਵਾਸਤੇ ਆਂਡੇ ਚਾਹੀਦੇ ਹੁੰਦੇ ਨੇ, ਉਹਨਾਂ ਕੋਲ ਜਗ੍ਹਾ ਵੀ ਹੁੰਦੀ ਆ ਅਤੇ ਉਹ ਸਰਦੀਆਂ ਦੇ ਵਿੱਚ ਚਾਰ ਪੰਜ ਮਹੀਨੇ ਬਸ ਮੁਰਗੀਆਂ ਜਿਹੜੀਆਂ ਦਸ ਬਾਰਾਂ ਲੈ ਕੇ ਆਪਣੇ ਘਰ ਵਾਸਤੇ ਜਿਹੜੇ ਆਂਡੇ ਆ ਉਹਨਾਂ ਤੋਂ ਲੈਂਦੇ ਨੇ, ਉਸ ਤੋਂ ਬਾਅਦ ਉਹ ਸੇਲ ਕਰ ਦਿੰਦੇ ਨੇ, ਠੀਕ ਆ, ਜਾਂ ਫਿਰ ਇਹ ਕਹਿ ਲਓ ਵੀ ਜਿਨ੍ਹਾਂ ਜਿਹੜੇ ਚਿਕਨ ਵਗੈਰਾ ਖਾਂਦੇ ਨੇ, ਉਹ ਫਿਰ ਵੱਢ ਕੇ ਖਾ ਲੈਂਦੇ ਨੇ, ਠੀਕ ਆ। ਅਤੇ ਇਸ ਦੇ ਨਾਲ ਤੁਹਾਡੀ ਜਿਹੜੀ ਕਮਾਈ ਆ ਉਹ ਹੋ ਜਾਣੀ ਆ। ਜਿੰਨਾ ਤੁਹਾਡਾ ਖਰਚਾ ਪੰਜ ਛੇ ਮਹੀਨਿਆਂ ਦੇ ਵਿੱਚ ਚੂਚੇ ਪਾਲਣ 'ਤੇ ਅਤੇ ਮੁਰਗੀਆਂ ਪਾਲਣ 'ਤੇ ਆਇਆ ਹੋਣਾ ਆ, ਉਹ ਜਿਹੜਾ ਤੁਸੀਂ ਖਰਚਾ ਆ ਉਹ ਚਾਲੀ ਮੁਰਗੀਆਂ ਤੋਂ ਤੁਸੀਂ ਥੋੜ੍ਹੇ ਦਿਨਾਂ ਵਿੱਚ ਹੀ ਕਮਾ ਲੈਣਾ ਆ। ਅਤੇ ਜਿਹੜੀਆਂ ਤੁਹਾਡੇ ਕੋਲ ਸੌ ਮੁਰਗੀਆਂ ਬਚੀਆਂ ਨੇ ਅਤੇ ਉਹ ਤੁਸੀਂ ਆਂਡਿਆਂ ਦੇ ਲਈ ਰੱਖ ਸਕਦੇ ਆ। ਇਹ ਜਿਹੜਾ ਤਰੀਕਾ ਹੈ ਇਹ ਬਹੁਤ ਫਾਇਦੇਮੰਦ ਆ। ਇਹ ਤਰੀਕਾ ਮੈਂ ਵੀ ਹੁਣ ਆਉਣ ਵਾਲੇ ਟਾਈਮ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਖੁਦ ਇਹ ਜਿਹੜਾ ਤਰੀਕਾ ਆ ਟਰਾਈ ਕਰਨਾ ਆ, ਕਿਉਂਕਿ ਇੱਦਾਂ ਨਹੀਂ ਆ ਵੀ ਇਹ ਤਰੀਕਾ ਆ ਜਿਹੜਾ ਮੈਂ ਆਪਣੇ ਕੋਲੋਂ ਕਹਿ ਰਹੀ ਹਾਂ। ਉੱਨੀ ਸੌ ਅੱਸੀ ਤੋਂ ਬਜ਼ੁਰਗ ਆ ਜੋ ਇਹ ਕੰਮ ਕਰਦੇ ਨੇ, ਜਿਨ੍ਹਾਂ ਤੋਂ ਮੈਂ ਇਹ ਜਿਹੜੇ ਵੀਹ ਚੂਚੇ ਲੈ ਕੇ ਆਈ ਸੀ, ਉਹ ਇੱਕ ਦਿਨ ਦੇ, ਦੋ ਦਿਨ ਦੇ ਚੂਚੇ ਆ ਜਿਹੜੇ ਪਾਲਦੇ ਨੇ, ਉਹਨਾਂ ਕੋਲੇ ਜਗ੍ਹਾ ਹੈਗੀ ਆ। ਉਸ ਤੋਂ ਬਾਅਦ ਉਹ ਸੇਲ ਕਰਨਾ ਸ਼ੁਰੂ ਕਰ ਦਿੰਦੇ ਨੇ, ਠੀਕ ਆ। ਕੋਈ ਉਹਨਾਂ ਤੋਂ ਮਹੀਨੇ ਦਾ ਚੂਚਾ ਲੈ ਗਿਆ, ਕੋਈ ਉਹਨਾਂ ਤੋਂ ਦੋ ਮਹੀਨੇ ਦਾ ਚੂਚਾ ਲੈ ਗਿਆ, ਕੋਈ ਪੰਜਾਂ ਮਹੀਨਿਆਂ ਦਾ ਲੈ ਗਿਆ ਚੂਚਾ। ਅਤੇ ਜਿਹੜੇ ਚੂਚੇ ਵਿਕ ਗਏ, ਠੀਕ ਆ, ਉਸ ਤੋਂ ਬਾਅਦ ਸਤੰਬਰ ਅਕਤੂਬਰ ਦੇ ਵਿੱਚ ਉਹਨਾਂ ਦੀਆਂ ਜਿਹੜੀਆਂ ਮੁਰਗੀਆਂ ਨੇ ਉਹ ਬਿਲਕੁਲ ਆਂਡੇ 'ਤੇ ਆ ਜਾਂਦੀਆਂ ਨੇ ਅਤੇ ਉਹ ਚਾਰ ਸੌ, ਪੰਜ ਸੌ, ਸਾਢੇ ਪੰਜ ਸੌ ਨੂੰ ਸੇਲ ਕਰਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਆ ਵੀ ਕਿਹੜੇ ਦਿਨਾਂ ਦੇ ਵਿੱਚ ਮੁਰਗੀ ਦਾ ਰੇਟ ਵਧੀਆ ਲੱਗਣਾ ਆ। ਜਿਹੜੇ ਚੂਚੇ ਪਹਿਲਾਂ ਵਿਕ ਗਏ ਵਿਕ ਗਏ, ਦੋ ਮਹੀਨੇ ਦੇ ਵਿਕ ਗਏ, ਤਿੰਨ ਮਹੀਨੇ ਦੇ ਵਿਕ ਗਏ, ਬਾਕੀ ਦੀਆਂ ਮੁਰਗੀਆਂ ਜਿਹੜੀਆਂ ਉਹ ਅਕਤੂਬਰ ਦੇ ਵਿੱਚ, ਨਵੰਬਰ ਦੇ ਵਿੱਚ, ਦਸੰਬਰ ਦੇ ਵਿੱਚ, ਸਤੰਬਰ ਦੇ ਵਿੱਚ ਸੇਲ ਕਰ ਦਿੰਦੇ ਨੇ। ਜੇ ਤਾਂ ਮੁਰਗੀ ਆਂਡੇ ਦੇਣ ਲੱਗ ਪਈ ਤਾਂ ਪੰਜ, ਸਾਢੇ ਪੰਜ ਸੌ ਨੂੰ ਇੱਕ ਮੁਰਗੀ ਜਾਂਦੀ ਆ। ਜੇਕਰ ਮੁਰਗੀ ਹਜੇ ਆਂਡੇ 'ਤੇ ਸਿਰਫ ਆਈ ਆ ਤਾਂ ਫਿਰ ਉਹ ਜਿਹੜੀ ਮੁਰਗੀ ਆ ਸਾਢੇ ਤਿੰਨ ਸੌ, ਚਾਰ ਸੌ, ਤਿੰਨ ਸੌ ਇੱਦਾਂ ਵੀ ਮਿਲ ਜਾਂਦੀ ਆ। ਅਤੇ ਜਿਹੜੀਆਂ ਮੁਰਗੀਆਂ ਉਹਨਾਂ ਦੇ ਕੋਲ ਬਚ ਗਈਆਂ, ਉਹ ਉਹਨਾਂ ਤੋਂ ਆਂਡੇ ਲੈ ਕੇ ਸੇਲ ਕਰਦੇ ਨੇ। ਇਹ ਤਰੀਕਾ ਦੇਖ ਲਓ ਕੰਮ ਕਰਨੇ ਦਾ, ਜੇਕਰ ਤੁਹਾਨੂੰ ਨਾ ਤਰੀਕਾ ਆ ਗਿਆ ਤਾਂ ਤੁਸੀਂ ਇਸ ਕੰਮ ਦੇ ਵਿੱਚ ਬਹੁਤ ਜ਼ਿਆਦਾ ਕਮਾਈ ਕਰ ਸਕਦੇ ਆ, ਹਜ਼ਾਰਾਂ ਕੀ ਲੱਖਾਂ ਦੇ ਹਿਸਾਬ ਨਾਲ ਵੀ ਕਮਾਈ ਕਰ ਸਕਦੇ ਆ, ਪਰ ਤਰੀਕਾ ਜਿਹੜਾ ਆ ਤੁਹਾਡਾ ਜੇਕਰ ਸਹੀ ਹੋਵੇ। ਇੱਕ ਸਾਲ ਦੇ ਵਿੱਚ ਕਿਸੇ ਨੂੰ ਵੀ ਤਰੀਕਾ ਨਹੀਂ ਪਤਾ ਲੱਗਦਾ ਹੈਗਾ। ਇਸ ਕੰਮ ਨੂੰ ਠੰਡੇ ਦਿਮਾਗ ਦੇ ਨਾਲ ਹੌਲੀ ਹੌਲੀ ਕਰੋ, ਥੋੜ੍ਹੇ ਤੋਂ ਸ਼ੁਰੂ ਕਰੋ ਅਤੇ ਬਹੁਤੇ ਵੱਲ ਨੂੰ ਲੈ ਕੇ ਜਾਓ ਅਤੇ ਕਾਮਯਾਬ ਆ ਜਿਹੜੇ ਜ਼ਰੂਰ ਹੋਵੋਗੇ। ਵਧੀਆ ਕਮਾਈ ਦੇ ਲਈ ਜਿੱਦਾਂ ਮੈਂ ਤਰੀਕੇ ਜਿਹੜੇ ਦੱਸੇ ਨੇ, ਉਹਨਾਂ ਨੂੰ ਫੋਲੋ ਜ਼ਰੂਰ ਕਰੋ। ਇੱਕ ਵਾਰ ਫੋਲੋ ਕਰਕੇ ਦੇਖੋ, ਜੇ ਨਹੀਂ ਤਰੀਕਾ ਪਸੰਦ ਆਇਆ ਤਾਂ ਤੁਸੀਂ ਬੇਸ਼ੱਕ ਇਹ ਕੰਮ ਹੀ ਛੱਡ ਦਿਓ, ਪਰ ਇਸ ਕੰਮ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਕਮਾਈ ਆ ਉਹ ਹੈਗੀ ਆ।
ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਤੇ ਵਧੀਆ ਵਧੀਆ ਜਿਹੜੇ ਕਮੈਂਟ ਆ ਉਹ ਵੀ ਕਰ ਦਿਆ ਕਰੋ। ਤੇ ਜੇ ਇਸ ਤੋਂ ਬਿਨਾਂ ਕੋਈ ਤੁਹਾਨੂੰ ਜਾਣਕਾਰੀ ਚਾਹੀਦੀ ਆ ਤਾਂ ਮੇਰਾ ਇੰਸਟਾਗ੍ਰਾਮ ਜਿਹੜਾ, ਸੋਰੀ, ਮੇਰੀ ਇੰਸਟਾਗ੍ਰਾਮ ਜੋ I D ਆ, ਉਹ ਚੈਨਲ 'ਤੇ ਮੈਂਸ਼ਨ ਕੀਤੀ ਗਈ ਹੋਈ ਆ, ਉੱਥੇ ਜਾ ਕੇ ਤੁਸੀਂ ਮੈਨੂੰ ਮੈਸੇਜ ਆ ਜਿਹੜਾ ਕਰ ਸਕਦੇ ਆ ਤੇ ਆਪਾਂ ਰਿਪਲਾਈ ਆ ਜਿਹੜਾ ਜ਼ਰੂਰ ਦੇਵਾਂਗੇ। ਧੰਨਵਾਦ।